ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਵੀ ਐਤਵਾਰ ਆ, ਸਾਜਰੇ ਉੱਠ ਕੇ ਤੇ ਬਾਅਦ ਨਹਾ ਧੋ ਕੇ ਖੇੜੇ ਬਾਬੇ ਕੋਲ ਜਾ ਕੇ ਆਈਏ। ਨਲਾ ਕੇ ਖੇੜੇ ਬਾਬੇ ਨੂੰ ਬਹੁਤ ਪਹਿਲਾਂ ਜਾਇਆ ਕਰਦਾ ਵੀ ਮੈਂ, ਸਾਲ ਡੇਢ ਸਾਲ ਫਿਰ ਦੁਬਾਰੇ ਲੱਗਿਆ। ਤੇ ਹੁਣ ਇੱਕ ਭਗਤਾਂ ਦਾ ਬਾਬਾ ਉੱਧਰ ਜਾਂਦੇ, ਉੱਧਰ ਕਰਾ ਕੇ ਆਉਂਦੇ ਇਸ਼ਨਾਨ। ਖੋਲਤੇ ਜੀ, ਲਿਓ ਚੱਕੋ, ਆ ਜਾ ਲੈ।
ਵਿੱਚ ਵਲੋਗ ਬਣਾ।
ਅਸੀਂ ਵੀ ਚੁੱਲ੍ਹੇ ਮੂਹਰੇ ਬੈਠੇ ਹਾਂ, ਠੰਡ ਜਿਹੀ ਲੱਗ ਰਹੀ ਸੀ ਤੇ ਚਾਹ ਨਹੀਂ ਪੀ ਹੈ ਅੱਜ। ਹੁਣ ਚਾਹ ਪੀਵਾਂ, ਫਿਰ ਜਾਵਾਂਗਾ ਬਾਬੇ ਵਾ ਦੂਈ ਵਾ, ਭਗਤਾਂ ਬਾਬੇ ਵਾ। ਇੱਧਰ ਚੱਲ ਰਿਹਾ ਚੁੱਲ੍ਹਾ ਬਾਈ, ਇਹ ਲੱਕੜਾਂ ਹੀ ਬਹੁਤ ਵਧੀਆ ਮਚਾਂ ਬਾਈ। ਇਹ ਆਪਣੇ ਕਿਰਾਏ ਪਰ ਆਹ ਜਿਹੜੇ ਉਹ ਤਾਰਾਂ ਤੂਰਾਂ ਜੀ ਪਾਵਾਂ ਨੈੱਟ ਗੀਆਂ, ਉਹਨਾਂ ਦੇ ਗੋੜ ਕੁਸਮਾਂ ਦੇ ਕੱਢਾਂ ਨੇ ਲੱਕੜਾਂ ਜੀਆਂ। ਤੇ ਧੂੰਆਂ ਨਹੀਂ ਹੈ ਹਨਾ, ਜਮੀ ਧੂੰਆਂ ਨਹੀਂ ਹੈ ਨਾ। ਸੇਕ ਲਈ ਜਾ ਤਾਂ ਵੀ ਫੜਾ ਦੇ ਜਾ। ਆ ਗਈ ਵੀ ਚਾਹ ਗਰਮਾ ਗਰਮ, ਹੁਣ ਖੜੀ ਹੋਈ ਅੱਖ ਚਾਹ ਪੀ ਕੇ ਇੱਕ ਦਿਨ ਨੇ। ਖੜ ਜਾ ਦੁਬਾਰੇ ਪੁੱਤ, ਹੈਂਗ ਹੋ ਗਿਆ। ਚੱਲ ਲਮਕ। ਇਹ ਬਾਈ ਝੂਟੇ ਲੈ ਰਿਹਾ ਝੂਟੇ, ਕਿੰਨਾ ਚਿਰ ਹੋ ਗਿਆ ਉਰੀ। ਹੁਣ ਉਹ ਪਿਛਲੇ ਲਮਕ। ਹਾਂ ਇਸ ਪਾ ਹੂੰ ਆ ਪੱਕਾ ਬਾਈ। ਲਾਈ ਮਿੱਤਰ ਤੇਲ ਪਵਾ ਲਏ ਪੰਪ ਵਾ, ਤੇਲ ਕਰਕੇ ਇੱਧਰ ਨੂੰ ਆਇਆ ਸਨੌਰ ਨੂੰ ਤੇ ਹੁਣ ਜਾਣਾ ਖੇਤ ਵਾ। ਲਾਈ ਮਿੱਤਰੋ ਪਹੁੰਚ ਗਿਆ ਖੇਤ ਵਾ ਤੇ ਪਾਣੀ ਚਲਾ ਰਹੇ ਹਾਂ, ਉਹ ਹੇਠਾਂ ਤੇ ਸ਼ੁਰੂ ਕਰਾਂਗੇ। ਅੱਜ ਛੱਡ ਰਿਹਾ ਮੋਟਰ, ਨਾਲੇ ਮੀਂਹ ਵੀ ਦੱਸਿਆ ਵਾ ਚਾਰ ਕੁ ਦਿਨਾਂ ਬਾਅਦ। ਮੈਂ ਕਿਹਾ ਚੱਲ ਦੇਖੀ ਜਾਗੀ। ਹਜੇ ਆਹ ਨੱਕਾ ਕਰਨਾ ਲੋਟ, ਹਜੇ ਆਹ ਕਰਨਾ ਭਾਵੇਂ ਨੱਕੇ ਬਹੁਤ ਬੜੇ ਬੜੇ ਆ ਉਰੇ। ਉਧਰ ਟਮਾਟਰ ਵੀ ਤੋੜ ਰਹੀਆਂ ਲੇਬਰ ਜਿਹੜੇ ਰਹਿ ਗਏ। ਉਹ ਮਸੋਂ ਦਿਖਾ ਮਾੜੀ ਜਿਹੀ ਮੁੰਡੀ ਜੀ ਦਿਖ ਰਹੀ ਆ। ਚਲੋ ਬਈ ਕਰੀਏ ਨੱਕੇ ਨੁੱਕੇ, ਚਲਾਈਏ ਮੋਟਰ ਫਿਰ। ਦੇਖੋ ਵੀ ਨੱਕਾ ਹੁੰਦਾ ਫਿਰ ਕਿੰਨਾ ਟਾਈਮ ਲਗਾਤਾ ਨਹੀਂ ਨੱਕਾ ਕਰਨ ਨੂੰ?
ਪੰਜ ਸੱਤ ਮਿੰਟ।
ਹੈਂ, ਲੱਗ ਜਾ ਹਨਾ ਬੜਾ ਨੱਕਾ।
भाई किसी की कड़क में ना पड़े, इसका पहले लो करना पड़ा है।
ਹਾਂ
भाई पूरा पड़ोसी लामा ना दे भाई।
ਮਿੱਤਰੋ, ਉੱਥੇ ਦਾ ਲੈ ਕੇ ਆਇਆ ਬਾਈ, ਉਹ ਦਿਖਾ ਦੇ ਟਮਾਟਰ। ਉੱਥੇ ਦੇ ਲਿਆ ਚੱਕਾ ਸਿਰਪਾ ਲੈ। ਸਬਜ਼ੀ ਦਾ ਕੰਮ ਸੌਖਾ, ਸਬਜ਼ੀ ਕੰਮ ਇੰਨਾ ਸੌਖਾ ਵੀ ਨਹੀਂ ਹੁੰਦਾ, ਬਹੁਤ ਖੇਚਲ ਆ। ਤੇ ਸਬਜ਼ੀ ਦਾ ਚਲਾ ਕੱਖ ਵੱਡੇ ਪਏ, ਕੱਖ ਵੱਡੇ ਆ, ਅੱਗੇ ਨੂੰ ਹੋ ਜਾ ਹੁਣ। ਉਹ ਦੇਖੋ ਬਈ, ਕੱਖ ਵੱਡੇ ਪਏ ਉੱਧਰ। ਮਿਹਨਤ ਸਾਰਾ ਦਿਨ ਚੱਲਦੀ ਰਹਾ। ਹਾਂ,
ਪਾਪਾ ਹੁਣ ਦੋ ਕਰੇਟ ਕਰ।
ਤੇਰਾ ਕੱਲ ਵਾਲੇ ਪਏ, ਇਹ ਉਹ ਅੱਜ ਵਾਲੇ ਭਰੇ ਹਿੰਮ ਸੇਕਰ ਲਵੀ ਭਰ ਰਿਹਾ ਇੱਧਰ। ਹੱਸ ਰਿਹਾ। ਲਾਈ ਮਿੱਤਰੋ, ਘਰਾਂ ਜਾ ਕੱਖ ਲੈ ਕੇ ਆ ਕੱਪੜੇ ਲਿਆਏ ਤੇ ਅੱਜ ਸਨੌਰ ਦੇ ਵਿਆਹ ਆ ਗਏ ਦੋ। ਤੇ ਮੈਚ ਚਲੇਗਾ ਅੱਜ ਇੰਡੀਆ ਪਾਕਿਸਤਾਨ ਦਾ। ਦੇਖ ਰਿਹਾ, ਅਨਲਿਮਟਿਡ ਨੈਟ ਪਵਾ ਲਿਆ ਫੋਨ ਤੇ ਮੈਂ। ਮੈਂ ਕਿਹਾ ਚੱਲ ਖੇਤ ਮੈਂ ਹੀ ਦੇਖेंगे। ਤੇ ਚਲੋ ਨਿਬੇੜ ਕੇ ਜੀ ਕੱਖਾਂ ਦਾ ਛੇਤੀ ਦੇਖੀਏ ਮੈਚ ਫਿਰ ਕੀ ਬਣ ਰਿਹਾ। ਛੇਤੀ ਕੰਮ ਨਿਬੇੜ ਰਿਹਾ ਮੈਚ ਵਿੱਚ। ਚਲੋ ਜੀ, ਚੱਲੀਏ ਘਰਾਂ ਨੂੰ। ਆਏ ਵੀ ਮਿੱਤਰੋ, ਪਹੁੰਚ ਗਏ ਘਰਾਂ। ਖੋਲ ਰਹੇ ਗੇਟ ਆ। ਨਿਬੇੜੀ ਕੱਖਾਂ। ਡੰਗਰ ਵੀ ਧੁੱਪ ਮਾ ਖੜੇ ਆ ਬਈ, ਗਰਮੀ ਲੱਗ ਰਹੀ ਹੋਣੀ ਇਹਨਾਂ ਨੂੰ ਵੀ ਵਿਚਾਰਿਆਂ ਨੂੰ। ਲੈ ਵੀ ਮਿੱਤਰੋ, ਟੋਕੇ ਟੋਕੇ ਦਾ ਨਿਬੇੜਦਾ, ਛੇਤੀ ਛੇਤੀ ਕੰਮ ਨਿਬੇੜਿਆ। ਮੈਂ ਸਮਝ ਬਣਦੀ ਅੰਦਰ ਤੇ ਹੁਣ ਮੈਚ ਦੇਖ ਰਿਹਾ ਟੀਵੀ 'ਮਾ। ਹੁਣ ਖੇਤ ਮਾ ਵੀ ਜਾ ਕੇ ਮੋਬਾਈਲ ਮਾ ਦੇਖਣਾ ਇੰਡੀਆ ਪਾਕਿਸਤਾਨ।
D J Ram is an old favorite of ours.
ਤੇ ਦੇਖੋ,
What happened to Junoon? Sayuni was all over India.
ਦੋ ਆਊਟ ਕਰਤੇ ਪਾਕਿਸਤਾਨ ਕੇ ਬਵੰਜਾ ਰਨਾਂ ਵਾ। ਦੇਖਦੇ ਹਾਂ ਕੀ ਬਣਦਾ। ਟੀਮ ਤਾਂ ਪਾਕਿਸਤਾਨ ਦੀ ਥੋੜ੍ਹੀ ਜਿਹੀ ਵੀਕ ਜੀ ਆ, ਪਰ ਕੁਛ ਨਹੀਂ ਪਤਾ ਲੱਗਦਾ ਵੀ ਕ੍ਰਿਕਟ ਆਇਓ।
About in a Tamil movie as well.
ਇਹ ਉਹ ਤਾਜ ਨੇ ਖੜਾ ਰੱਖਿਆ ਗੰਦ, ਨਾ ਚੱਕ ਰਿਹਾ, ਖੇਡ ਰਿਹਾ, ਨਾ ਖੋਡ ਰਿਹਾ ਕੁਛ। ਲੈ ਬਈ, ਤਾਜ ਪਾ ਰਿਹਾ ਕੱਖ। ਪਹਿਲਾਂ ਕਿਉਂ ਨਹੀਂ ਪਾਈ ਜਾ? ਮੈਂ ਮੈਂ ਪਾ ਤਾਂ ਦੇਈ ਵਾ ਪਹਿਲਾਂ ਪਾਉਂਦਾ ਤਾਂ। ਚੱਲ ਬੜਾ ਹੋ ਜਾਏਗਾ ਤਾਜ, ਆਪੇ ਪਾ ਦੇ ਕਰੇਗਾ, ਮੈਨੂੰ ਟੈਨਸ਼ਨ ਫਰੀ ਹੋ ਜਾਏਗਾ ਮੈਂ ਤੇ। ਆਏ ਆਏ ਕੰਮ ਕਰ ਰਿਹਾ ਛੋਕਰਾ ਵੀ। ਲੈ ਵੀ ਟੋਕੇ ਟਾਕੇ ਦਾ ਨਿਬੇੜ ਤੇ ਦੋ ਪੰਡਾਂ ਦੀ ਟੋਕਾ ਕਰਤੇ ਆ, ਡੰਗਰ ਬੰਨ ਤੇ ਉਹ ਲਿਬੜ ਵੀ ਆ। ਮੈਂ ਵੀ ਟਾਈਮ ਨਹੀਂ ਹੈਗਾ ਨਲਾਵੇਂ, ਕੱਲ੍ਹ ਨੂੰ ਨਲਾਵੇਂਗਾ, ਅੱਜ ਨਹੀਂ ਨਲਾਉਂਦੇ ਆ। ਉਹ ਵੀ ਨਿਬੜ ਜਾਣਾ, ਬਾਹਰ ਗਿੱਲਾ ਦਾ ਉੱਥੇ ਪਾਣੀ ਡੁੱਲਿਆ ਪਤਾ। ਇਹ ਉਹ ਵਧੀਆ ਲੱਗਿਆ ਨਾ ਵੀ ਧੁੱਪ ਬਾਹਰ ਰੁੱਕਾ ਜੋ ਟਰੈਕਟਰ ਕੀ ਥੱਲੇ ਤੱਕ ਆ, ਉੱਪਰ ਮਗਰਾਟਾ ਮਗਰੂਟਾ ਉਹ ਛੋਟਾ ਦਾ ਉਰੇ ਤੱਕ ਤਾਂ ਉਹਦਾ ਧੁੱਪ ਆਵੇ ਦੀ ਮਗਰਾਟਾ ਮਾ ਬਈ, ਰੰਗ ਰੁੰਗ ਧੁੱਪ ਮਾ ਖਰਾਬ ਹੋ ਜਾਂਦਾ ਜਿਵੇਂ ਦੁਪਹਿਰੇ ਗਰਮੀ ਹੋਵਾ। ਰੇੜੀ ਹੋ ਗਈ ਬੇਲੀ, ਬਸ ਚੱਲੀਏ ਲੈ ਕੇ ਰੋਟੀ ਇਹਨਾਂ ਨੂੰ ਉਹਨਾਂ ਦੀ। ਕਿਉਂ ਵੀ ਤਾਜ?
ਹਿੰਮਤ ਹੀ ਆ ਬਈ। ਲਗਾ ਵੀ ਵਿਹਲੜ ਤਾਂ ਰਹਿਣੇਗਾ ਨਹੀਂ, ਉਹ ਕੰਮ ਤਾਂ ਕਰੇ ਕਰੇਗਾ ਹਨਾ। ਓਏ ਸਤਿ ਸ੍ਰੀ ਅਕਾਲ ਕਰਦੇ ਪੁੱਤ ਇੱਧਰ ਓ, ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਆ ਗਏ ਤੇ ਖੇਤ ਮਾ, ਧਣੀ ਨੇ ਬਣਾਈ ਵੀ ਦੀ ਚਾਹ, ਆਣ ਸਾਰ ਮਿਲ ਗਈ ਚਾਹ, ਨਜ਼ਾਰਾ ਆ ਗਿਆ ਬਈ। ਰੋਟੀ ਖਾਈ ਵੀ, ਕਹਿੰਦਾ ਤੁਸੀਂ ਉਰੇ ਦੱਸ ਕੇ ਅੰਬ ਲੈਣ ਆਏ ਆ। ਇਹ ਦੇਖ ਰੋਟੀ ਨਹੀਂ ਦਿਖਦੀ, ਰੋਟੀ ਖਾ ਰਹੇ ਵੀ ਇੱਧਰ ਜਦੇ ਆ ਜਾ। ਹਾਂ ਪਾ ਦੇ ਬੁਰਕ, ਪਰ ਜ਼ਿਆਦਾ ਤੰਗ ਕਰੇਂਗੇ ਹਨਾ ਜੇ ਪਾਤੀ। ਚਲੋ ਵੀ ਚਾਹ ਚੂ ਪੀ ਆ, ਹੁਣ ਦੇਖੀਏ ਮੈਚ ਮੋਬਾਈਲ ਮਾ, ਪਤਾ ਨਹੀਂ ਦੋ ਆਊਟ ਹੋਏ ਵੇ ਜਮਾ ਘਰਾਂ ਤੇ ਆਇਆ, ਦੇਖਦੇ ਆ ਕਿੰਨੇ ਆਊਟ ਹੋਏ ਆ। ਲੈ ਵੀ ਮਿੱਤਰੋ, ਸਾਢੇ ਪੰਜ ਪੌਣੇ ਛੇ ਦਾ ਟਾਈਮ ਹੋ ਗਿਆ, ਦਿਨ ਲੱਗਾ ਛੀਪਣਾ ਤੇ ਲੇਬਰ ਬਾਗੀ ਤੋੜ ਗਏ। ਅੱਜ ਭੇਜੇ ਬਈ ਬਾਈ ਗ੍ਰੇਟ, ਬਾਰਾਂ ਪੰਜਾਹ, ਤੇਰਾਂ ਪੰਜਾਹ, ਗਿਆਰਾਂ ਜਿਹੜੇ ਠੰਡਾ ਵਾਲੇ ਉਸਕੇ, ਤੇ ਦਸ ਗ੍ਰੇਟ ਭੇਜੇ ਹਿੰਮਤ ਸੇ ਕਰਕੇ। ਤੇ ਹੁਣ ਤਾਂ ਨਹੀਂ ਲਿਆ ਰਿਹਾ ਉੱਥੇ ਢੇਰੀ ਦਾ, ਤੇ ਗ੍ਰੇਟਾਂ ਘੱਟ ਦੀ ਵੀ ਉਹ ਦੇ ਕੇ ਨਹੀਂ ਗਿਆ ਹੈਗਾ। ਮੰਡੀ ਮੈਂ ਮਿਲ ਨਹੀਂ ਰਹੀ ਗ੍ਰੇਟਾਂ ਕਰਕੇ, ਰੇੜੀ ਮੈਂ ਮਾਰ ਲਈ ਢੇਰੀ, ਪੰਜ ਗ੍ਰੇਟਾਂ ਪਈਆਂ ਉਹ ਭਰ ਲੈਂਗੇ। ਤੇ ਉਹਤੇ ਬਾਅਦ ਆਪਣਾ ਬਸ ਦਿਨ ਤੋਂ ਛਿਪ ਗਿਆ, ਕਿਆ ਕਰੇ। ਕੱਖ ਕੱਲ ਕੇ ਵੱਢ ਲਏ ਬਈ, ਉਹ ਪਏ ਆ ਕੱਲ੍ਹ ਜੋਗੇ ਵੱਢੇ ਪਏ ਆ। ਤੇ ਵੀ ਮੱਕੀ ਵੀ ਆ ਗਈ ਬਾਹਰ, ਜਿਹੜੀ ਆਪਾਂ ਨੇ ਬੀਜੀ, ਤੁਹਾਨੂੰ ਦੇਖੀ ਹੋਣੀ ਪਿਛਲੇ ਬਲੌਗ ਮਾ। ਹੋ ਗਏ ਹਫਤਾ ਹੋ ਗਿਆ, ਮਤਲਬ ਹਫਤੇ ਤੋਂ ਵੱਧ ਹੋ ਗਿਆ ਬੀਜੀ ਨੂੰ। ਤੇ ਉਹ ਆਉਣ ਲੱਗੀ ਬਾਹਰ, ਤੁਹਾਨੂੰ ਦਿਖਾਵਾਂ। ਹਜੇ ਮਤਲਬ ਟਾਈਮ ਹੀ ਟੱਲੇ ਜੇ ਕੋਈ ਕੋਈ ਬੀਜ ਆ ਰਿਹਾ ਬਾਹਰ। ਤੇ ਉਰੇ ਜੀ ਤਾਂ ਕਿਤੇ ਇੱਧਰ ਇੱਧਰ ਦਿਖਾਵਾਂ। ਤੇ ਕਹਾਂ ਗਈ, ਦਿਖੇ ਨਹੀਂ ਰਹੀ ਰੇ। ਪਹਿਲਾਂ ਹਮ ਦੇਖ ਕੇ ਗਏ, ਐਨ ਦਿਖ ਰਹੇ ਤੇ। ਹਾਂ ਇਹ ਤਾਂ ਬਈ ਇਹ ਇਹ ਮੱਕੀ ਹੈ, ਉਹ ਜੰਮ ਰਹੀ ਹੈ, ਉਹ ਜੰਮ ਰਹੀ ਹੈ, ਉਹ ਜੰਮ ਰਹੀ ਹੈ। ਜ਼ਿਆਦਾ ਗਿੱਲ ਮਾ ਛੇਤੀ ਆ ਗਈ ਬਾਹਰ। ਤੇ ਪਰਲੀ ਲਾਈਨ ਮਾ ਇਹ ਉਹ ਆ ਗਈ ਬਾਹਰ ਛੋਟੀ ਜੀ। ਇਹ ਦੋ ਤਿੰਨ ਦਿਨਾਂ ਮੈਂ ਐਨ ਹਰਿਆਈ ਮਾਰ ਜੇਗੀ, ਮਤਲਬ ਐਨ ਦਿਖਣ ਲੱਗ ਜੀਆਂ ਲਾਈਨਾਂ ਹੀ ਲਾਈਨਾਂ ਜੀਆਂ। ਤੇ ਪਾਣੀ ਵੀ ਆ ਗਈ ਵੀ, ਪਾਣੀ ਵੀ ਲਾਣਾ ਪਵੇਗਾ ਦੋ ਕੁ ਦਿਨਾਂ ਮੈਂ ਇਹਨਾਂ ਨੂੰ ਪਾਣੀ ਲਾਣਾ ਪਵੇਗਾ। ਇਹ ਪਟੜੇ ਜੇ ਦੇਖੋ ਉਹ ਹੋ ਗਏ, ਸੁੱਕਣ ਲੱਗ ਗਏ। ਇਹ ਪਾਣੀ ਜ਼ਿਆਦਾ ਮੰਗਣਾ ਸਲਾਹ ਮਈ ਜ਼ਿਆਦਾ ਛੇਤੀ ਵਧਾ ਆਇਓ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਇੱਧਰ ਤਾਂ ਯਾਰ ਉਹ ਚਾਹੁੰਦੇ ਕਿ ਪੈਰੀ ਹੋਣੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣਾ ਖਿਆਲ ਰੱਖਿਓ, ਸਤਿ ਸ੍ਰੀ ਅਕਾਲ। ਆਹ ਆ ਰਿਹਾ ਧਣੀ ਬਈ, ਜਿਹੜੀ ਢੇਰੀ ਲਾਈ ਤੀ ਬਿਨਾਂ ਗ੍ਰੇਟਾਂ ਦੇ, ਉਹ ਲੈ ਕੇ ਰਿਹਾ ਵਿਚਾਰਾ ਬਾਹਰ। ਢੇਰ ਰੇੜੀ ਪਹਿਲਾਂ ਹੀ ਭਰੀ ਪਈ ਆ, ਮੈਂ ਕਿਹਾ ਚੱਲ ਤੂੰ ਬਾਲਟੀਆਂ ਨਾਲ ਚੱਕ ਲੈ, ਦੋ ਗੇੜੇ ਲਾ ਲਾ।